ਇਹ ਅਸਲ ਦੇ ਵਿੱਚ ਮਿੱਤਰੋ ਕੋਰਾਜਨ ਨਹੀਂ ਹੈਗੀ, ਇਹ ਕੋਰਾਜਨ ਵਾਲਾ ਸਾਲਟ ਹੈ, ਕਿਸੇ ਹੋਰ ਕੰਪਨੀ ਨੇ ਬਣਾਇਆ। ਜੇ ਮੰਨ ਲਓ ਇਹ ਤੁਹਾਨੂੰ ਓਰੀਜਨਲ 3500 4000 ਦੀ ਮਿਲਦੀ ਹੈ, ਤਾਂ ਉਹ ਤੁਹਾਨੂੰ 2000 2500 ਦੀ ਮਿਲ ਜੂਗੀ 1 ਕਿਲੋ। ਜੇ ਆਪਾਂ ਬਾਹਰੋਂ ਇਹੀ ਸ਼ੀਸ਼ੀ ਤਿਆਰ ਕਰਕੇ, ਆਪਦੀ ਦਵਾਈ ਤਿਆਰ ਕਰਕੇ ਇਹ 'ਚ ਪਾ ਕੇ ਵੇਚਣ ਦੀ ਕੋਸ਼ਿਸ਼ ਕਰੀਏ, ਤਾਂ ਉਹ ਨਕਲੀ ਦਵਾਈ ਵੱਜੂਗੀ। ਇਹ ਤੁਹਾਨੂੰ ਦੱਸ ਦਿੰਦੇ ਆਪਾਂ ਕਦੋਂ ਤੁਸੀਂ ਰਿਸਕ ਲੈ ਕੇ ਸਸਤੀ ਕਰ ਸਕਦੇ ਹੋ, ਕਦੋਂ ਜਿਹੜੀ ਆ ਓਰੀਜਨਲ ਹੀ ਕਰਨੀ ਚਾਹੀਦੀ ਹੈ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਵੀਡੀਓ 'ਚ। ਤੁਹਾਨੂੰ ਪਤਾ ਆਪਾਂ ਖੇਤੀ ਨਾਲ ਸੰਬੰਧਿਤ, ਖੇਤੀ ਕਿੱਤੇ ਨਾਲ ਜੁੜੀਆਂ ਜਿਹੜੀਆਂ ਜਾਣਕਾਰੀ ਹੈ, ਉਹਦੀਆਂ ਵੀਡੀਓ ਪਾਉਂਦੇ ਰਹਿੰਦੇ ਆ, ਤੇ ਤੁਸੀਂ ਸਾਡੇ ਨਾਲ ਲਗਾਤਾਰ ਜੁੜੇ ਹੋ, ਇਹਦੇ ਵਾਸਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਅੱਜ ਜਿਹੜੀ ਆਪਾਂ ਗੱਲ ਕਰਨੀ ਹੈ, ਵੀਡੀਓ ਜਿਹੜੀ ਬਣਾ ਰਹੇ ਆ, ਉਹਦਾ ਮਕਸਦ ਇਹ ਹੈ ਵੀ ਜਿਹੜਾ ਕਿਸਾਨਾਂ ਦਾ ਖੇਤੀਬਾੜੀ ਤੇ ਖਰਚਾ ਕਿਵੇਂ ਘਟਾਇਆ ਜਾ ਸਕੇ, ਜਿਹੜੇ ਫਾਲਤੂ ਦੇ ਜ਼ਹਿਰ ਆਪਾਂ ਵਰਤ ਰਹੇ ਹਾਂ ਝੋਨੇ 'ਚ, ਨਰਮੇ 'ਚ, ਉਹ ਤੋਂ ਕਿਵੇਂ ਬਚਿਆ ਜਾ ਸਕੇ ਤੇ ਸੂਝ-ਬੂਝ ਨਾਲ ਕਿਵੇਂ ਵਰਤ ਸਕੀਏ। ਮੇਨ ਜਿਹੜਾ ਟੌਪਿਕ ਹੈ ਅੱਜ ਆਪਣੀ ਗੱਲਬਾਤ ਦਾ, ਉਹ ਇਹ ਹੈ ਵੀ ਅਸਲੀ ਤੇ ਨਕਲੀ ਦਵਾਈ ਦੇ ਵਿੱਚ ਕੀ ਫਰਕ ਹੈ। ਇੱਕ ਓਰੀਜਨਲ ਤੇ ਇੱਕ ਲੋਕਲ ਕਾਪੀ ਕਹਿ ਸਕਦੇ ਹਾਂ ਆਪਾਂ, ਓਰੀਜਨਲ ਜਾਂ ਦੇਸੀ ਦਵਾਈ ਦੇ ਵਿੱਚ ਕੀ ਫਰਕ ਹੈ। ਦੋ ਕੰਪਨੀਆਂ ਇੱਕੋ ਦਵਾਈ ਬਣਾਉਂਦੀਆਂ ਨੇ, ਪਰ ਉਹਨਾਂ ਦੋਵਾਂ ਦਾ ਆਪਸ ਦੇ ਵਿੱਚ ਰੇਟ ਦੇ ਵਿੱਚ ਕਿਵੇਂ ਫਰਕ ਹੁੰਦਾ ਹੈ? ਜਿਹੜੀ ਓਰੀਜਨਲ ਹੁੰਦੀ ਹੈ, ਉਹਦਾ ਰੇਟ ਜ਼ਿਆਦਾ ਕਿਉਂ ਹੁੰਦਾ ਹੈ? ਜਿਹੜੀ ਦੇਸੀ ਆ, ਉਹਦਾ ਰੇਟ ਘੱਟ ਕਿਉਂ ਹੁੰਦਾ? ਤੇ ਨਕਲੀ ਦਵਾਈ ਦੀ ਜਿਹੜੀ ਪਛਾਣ ਆ, ਉਹ ਕਿਵੇਂ ਕਰੀਏ? ਇਹ ਗੱਲਾਂ ਤੇ ਆਪਾਂ ਕਰਾਂਗੇ ਗੱਲਬਾਤ। ਦੂਸਰੀ ਆਪਾਂ ਕਰਾਂਗੇ ਵੀ ਕਿਹੜੇ ਟਾਈਮ ਤੇ ਕਿਹੜੀ ਦਵਾਈ ਵਰਤਣੀ ਹੈ, ਕਦੋਂ ਮਹਿੰਗੀ ਵਰਤਣੀ ਹੈ, ਕਦੋਂ ਸਸਤੀ ਵਰਤਣੀ ਹੈ, ਤਾਂ ਕਿ ਆਪਾਂ ਆਪਣਾ ਜਿਹੜਾ ਖਰਚਾ ਉਹ ਘਟਾ ਸਕੀਏ, ਕਿਉਂਕਿ ਆਪਾਂ ਨੂੰ ਜਿਹੜਾ ਪੂਰਾ ਅਸਰ ਹੈ ਉਹ ਵੀ ਮਿਲੇ ਤੇ ਆਪਣਾ ਨਜਾਇਜ਼ ਖਰਚਾ ਨਾ ਹੋਵੇ। ਚਲੋ ਆਪਾਂ ਤੁਹਾਨੂੰ ਪਹਿਲੀ ਗੱਲ ਸ਼ੁਰੂ ਕਰਦੇ ਹਾਂ। ਆਪਾਂ ਐਗਜ਼ਾਮਪਲ ਨਾਲ ਹੀ ਤੁਹਾਨੂੰ ਦਿਖਾਉਣਾ ਵੀ ਜਿਹੜੀ ਆਹ ਦੋਨੇ ਦਵਾਈਆਂ ਨੇ, ਇਹ ਕੋਰਾਜਨ ਹੈ, ਆਹ ਓਰੀਜਨਲ ਕੋਰਾਜਨ ਹੈ, ਆਹ ਇਹਦੀ ਕਾਪੀ ਹੈ। ਠੀਕ ਹੈ, ਫਰਕ ਕੀ ਹੈ ਦੋਵਾਂ ਦੇ ਵਿੱਚ? ਸੇਮ ਸਾਲਟ ਹੈ, ਕਲੋਰੋਰੈਂਟੀਪਰੋਲ 18.5%, ਪਰ ਇਹਦਾ ਜਿਹੜਾ ਡੱਬੀ ਦਾ ਰੇਟ ਹੈ, ਇਹਦਾ 650 ਤੋਂ ਲੈ ਕੇ 750 ਦੇ ਆਸ-ਪਾਸ ਹੈ। 720, 680, 700, 750 ਇੱਥੇ ਇਹ ਮਿਲਦੀ ਹੈ ਤੁਹਾਨੂੰ। ਜਿਹੜੀ ਇਹ ਹੈ, ਇਹਦੀ ਕਾਪੀ ਹੈ ਜਿਹੜੀ, ਇਹ ਤੁਹਾਨੂੰ 250 ਤੋਂ ਲੈ ਕੇ 400 ਰੁਪਏ ਦੇ ਰੇਟ 'ਚ ਮਿਲ ਜੂ। ਮੈਂ ਇਹ ਕੰਪਨੀ ਦੀ ਗੱਲ ਨਹੀਂ ਕਰ ਰਿਹਾ, ਕਿਸੇ ਵੀ ਕੰਪਨੀ ਦੀ। ਉਹ ਤੁਹਾਨੂੰ ਕਹਿਣਗੇ ਇਹ ਕੋਰਾਜਨ ਹੈ। ਇਹ ਅਸਲ ਦੇ ਵਿੱਚ ਮਿੱਤਰੋ ਕੋਰਾਜਨ ਨਹੀਂ ਹੈਗੀ, ਇਹ ਕੋਰਾਜਨ ਵਾਲਾ ਸਾਲਟ ਹੈ, ਕਿਸੇ ਹੋਰ ਕੰਪਨੀ ਨੇ ਬਣਾਇਆ। ਤਾਂ ਫਰਕ ਕੀ ਹੈ ਰੇਟ ਦਾ? ਵੀ ਜਿਹੜੀ ਕੰਪਨੀ ਜਿਹੜੀ ਦਵਾਈ ਪਹਿਲਾਂ ਬਣਾਉਂਦੀ ਹੈ, ਸਭ ਤੋਂ ਖੋਜ ਕਰਦੀ ਹੈ, ਉਹਦਾ ਰੇਟ ਜ਼ਿਆਦਾ ਹੁੰਦਾ ਹੈ। ਉਹ ਰੇਟ ਕਿਉਂ ਜ਼ਿਆਦਾ ਹੁੰਦਾ ਹੈ? ਕਿਉਂਕਿ ਉਹ ਕੰਪਨੀ ਨੇ ਉਹ ਦਵਾਈ ਦੀ ਖੋਜ ਕੀਤੀ ਹੁੰਦੀ ਹੈ। ਮੰਨ ਲਓ ਕੋਰਾਜਨ ਵਾਲਿਆਂ ਨੇ ਆਹ ਕਲੋਰੋਰੈਂਟੀਪਰੋਲ ਜਿਹੜਾ ਸਾਲਟ ਹੈ, ਇਹ FMC ਨੇ ਖੋਜ ਕੀਤਾ, ਇਹ FMC ਦੀ ਕੋਰਾਜਨ ਆ, ਤਾਂ ਹੀ ਇਹਦਾ ਰੇਟ ਜ਼ਿਆਦਾ ਹੈ। ਇਹਨਾਂ ਨੇ ਸਭ ਤੋਂ ਪਹਿਲਾਂ ਇਹ ਪ੍ਰੋਡਕਟ ਬਣਾਇਆ, ਇਹ ਕੰਪਨੀ ਕੋਲੇ ਇਹਦਾ ਪੇਟੈਂਟ ਹੈ।
ਲੱਗੀ ਸਮਝ? ਹੁਣ ਇਹੀ ਸਾਲਟ ਚੱਕ ਕੇ ਦੂਜੀ ਕੰਪਨੀ ਨੇ ਬਣਾਤਾ, ਇਹਨਾਂ ਨੇ ਕੋਈ ਖੋਜ ਨਹੀਂ ਕੀਤੀ, ਚੱਕ ਕੇ ਸਿਰਫ ਆਪਦਾ ਇੱਕ ਸਾਲਟ ਹੈ ਉਹ ਬਣਾਤਾ ਸੇਮ ਘੱਟ ਰੇਟ ਦੇ ਵਿੱਚ। ਜਿਵੇਂ ਤੁਸੀਂ ਦਵਾਈਆਂ ਦੇ ਵਿੱਚ ਆਪਾਂ ਸਮਝਦੇ ਹਾਂ, ਇੱਕ ਡੋਲੋ ਦਵਾਈ ਮਸ਼ਹੂਰ ਹੈ ਬੁਖਾਰ ਵਾਸਤੇ। ਉਹ ਡੋਲੋ ਅਸਲ ਦੇ ਵਿੱਚ 650 mg ਗੋਲੀ ਦਾ ਨਾਂ ਹੈ, ਜਿਹੜਾ ਇੱਕ ਕੰਪਨੀ ਨੇ ਪਾਰਟੀਕੂਲਰ ਬਣਾਈ ਸੀ, ਉਹਦਾ ਨਾਂ ਡੋਲੋ ਸੀ। ਹੁਣ ਉਹਦੀ ਕਾਪੀ ਕਰਕੇ ਬਹੁਤ ਬਣਾਈ ਜਾਂਦੀਆਂ ਨੇ 650 mg ਦੀ ਉਸੇ ਤਰ੍ਹਾਂ ਦੀ ਪੈਰਾਸੀਟਾਮੋਲ ਦੀ ਲੰਮੀ ਜੀ ਗੋਲੀ, ਤਾਂ ਉਹ ਫਰਕ ਹੈ। ਇਸੇ ਤਰ੍ਹਾਂ ਹੁਣ ਮੰਨ ਲਾ ਚੈਸ ਹੈ, ਇਹ ਸਿੰਜੈਂਟਾ ਦੀ ਚੈਸ ਹੈ, ਇਹਦਾ ਸਾਲਟ ਕੀ ਹੈ? ਪਰ ਪਾਈਮੈਟਰੀਜਨ, ਪਾਈਮੈਟ੍ਰੋਜਨ ਇਹਦਾ ਸਾਲਟ ਹੈ 50%। ਇਹ ਹੁਣ ਬਹੁਤ ਕੰਪਨੀਆਂ ਦੀ ਆ ਗਈ, ਸੁਮੋਟੋਮੋ ਦੀ ਆ ਗਈ, ਲਾਲਾ ਟ੍ਰੋਪੀਕਲ ਦੀ ਆ ਗਈ, ਹੋਰ ਕਈ ਕੰਪਨੀਆਂ ਨੇ ਕੱਢਤੀ। ਉਹਨਾਂ ਦਾ ਰੇਟ ਸਿੰਜੈਂਟਾ ਦੀ ਚੈਸ ਨਾਲੋਂ ਬਹੁਤ ਫਰਕ ਹੁੰਦਾ, ਕਈਆਂ ਦਾ ਤਾਂ ਅੱਧਾ ਰੇਟ ਹੁੰਦਾ। ਜੇ ਮੰਨ ਲਓ ਇਹ ਤੁਹਾਨੂੰ ਓਰੀਜਨਲ 3500 4000 ਦੀ ਮਿਲਦੀ ਹੈ, ਤਾਂ ਉਹ ਤੁਹਾਨੂੰ 2000 2500 ਦੀ ਮਿਲ ਜੂਗੀ 1 ਕਿਲੋ। ਠੀਕ ਹੈ ਨਾ? ਆਹ ਫਰਕ ਹੈ। ਹੁਣ ਤੁਸੀਂ ਕਹੋਗੇ ਦੇਸੀ ਦਵਾਈ ਕਿਹੜੀ ਹੁੰਦੀ ਹੈ? ਜੇ ਮੈਂ ਕਹਤਾ ਵੀ ਆਹ ਓਰੀਜਨਲ ਹੈ, ਆਹ ਲੋਕਲ ਹੈ, ਆਹ ਮੰਨ ਲਓ ਆਪਾਂ ਮੰਨ ਲਈ ਓਰੀਜਨਲ ਕੋਰਾਜਨ ਹੈ, ਆਹ ਇਹਦੀ ਕਾਪੀ ਹੈ, ਲੋਕਲ ਹੈ। ਦੇਸੀ ਕਿਹੜੀ ਹੁੰਦੀ ਹੈ, ਨਕਲੀ ਕਿਹੜੀ ਹੁੰਦੀ ਹੈ? ਨਕਲੀ ਦਵਾਈ ਉਹ ਹੁੰਦੀ ਹੈ ਮਿੱਤਰੋ, ਜਿਹੜੀ ਦੇ ਵਿੱਚ ਮੰਨ ਲਓ ਆਹ FMC ਦਾ ਕੋਰਾਜਨ ਦਾ ਉਹਨਾਂ ਨੇ ਸ਼ੀਸ਼ੀ ਲੈ ਲਈ ਤੇ ਦਵਾਈ ਕਿਸੇ ਹੋਰ ਕੰਪਨੀ ਨੇ ਆਪਦੀ ਭਰਤੀ ਇਹ 'ਚ। ਲੱਗੀ ਸਮਝ? ਜੇ ਆਪਾਂ ਬਾਹਰੋਂ ਇਹੀ ਸ਼ੀਸ਼ੀ ਤਿਆਰ ਕਰਕੇ, ਆਪਦੀ ਦਵਾਈ ਤਿਆਰ ਕਰਕੇ ਇਹ 'ਚ ਪਾ ਕੇ ਵੇਚਣ ਦੀ ਕੋਸ਼ਿਸ਼ ਕਰੀਏ, ਤਾਂ ਉਹ ਨਕਲੀ ਦਵਾਈ ਵੱਜੂਗੀ। ਉਹ ਚੀਜ਼ ਫੜੀ ਜਾ ਸਕਦੀ ਆ, ਉਹ ਚੀਜ਼ ਇਲੀਗਲ ਹੈ। ਪਰ ਜਿਹੜੀ ਆਹ ਚੀਜ਼ ਹੈ, ਇਹ ਇਲੀਗਲ ਨਹੀਂ ਹੈ। ਇਹ ਆਪਾਂ ਕੰਪਨੀ ਨੇ, ਇਹਨਾਂ ਨੇ ਜਿਹੜੀ ਵੀ ਹੈ, ਇਹਨਾਂ ਨੇ ਆਪਦਾ ਨਾਮ ਬਣਾ ਕੇ ਇਹ ਚੀਜ਼ ਵੇਚੀ ਹੈ। ਹੁਣ ਦਿੱਲੀ ਦੇ ਵਿੱਚ ਕੀ ਹੁੰਦਾ, ਉੱਥੇ ਕੀ ਹੈ, ਕਿਸੇ ਮਰਜ਼ੀ ਕੰਪਨੀ ਦਾ ਤੁਸੀਂ ਲਿਫਾਫਾ ਲੈ ਲਓ, ਕਿਸੇ ਕੰਪਨੀ ਦੀ ਸ਼ੀਸ਼ੀ ਬਣਵਾ ਲਓ। ਉੱਥੇ ਜਿਹੜੀ ਖੇਤੀਬਾੜੀ ਮਾਰਕੀਟ ਹੈ, ਉੱਥੇ ਐਡੇ ਕ ਲਾ ਲਓ ਇਲੀਗਲ ਧੰਦਾ ਜ਼ਿਆਦਾ ਫੜਿਆ ਗਿਆ ਸੀ ਪਹਿਲਾਂ। ਆਹੀ ਚੀਜ਼ਾਂ ਮੰਨ ਲਓ ਫਰਟੇਰਾ, ਕੋਰਾਜਨ, ਇਹਦੀਆਂ ਪੈਕਿੰਗਾਂ ਮਿਲਦੀਆਂ ਨੇ ਉੱਥੋਂ, ਕਿੰਨੀਆਂ ਮਰਜ਼ੀ ਤੁਸੀਂ ਲਓ। ਉਹਦੇ 'ਚ ਜਿਹੜੇ ਲੋਕਲ ਡੀਲਰ ਸੀ, ਉਹ ਆਪੋ ਆਪਣੀਆਂ ਦਵਾਈਆਂ ਭਰ ਕੇ ਵੇਚਣ ਲੱਗ ਗਏ ਸੀ। ਉਹ ਸੀਗੀ ਨਕਲੀ ਦਵਾਈ, ਜਿਹੜੀਆਂ ਫੜੀ ਜਾਂਦੀ ਹੈ ਉਹ ਹੁੰਦੀ ਹੈ। ਹੁਣ ਮੰਨ ਲਓ ਇਹ ਕੰਪਨੀ ਹੈ, ਇਹਦੇ ਤੇ ਇਹਨਾਂ ਦਾ ਕੋਈ ਮਾਰਕ ਹੋਊਗਾ, ਆਹ ਜਿਵੇਂ ਆਹ ਦਿੱਤਾ ਹੋਇਆ FMC ਨੇ, ਆਹ ਵਾਲਾ ਮਾਰਕ ਦੇਖ ਕੇ ਇਹਨੂੰ ਸਕੈਨ ਕਰਕੇ ਪਛਾਣ ਕਰ ਸਕਦੇ ਹਾਂ ਵੀ ਇਹ ਓਰੀਜਨਲ ਹੈ। FMC ਦੀ ਐਪ ਬਣੀ ਹੋਈ ਹੈ, verify this with FMC app। ਆਹ ਇਹਦਾ ਨੰਬਰ ਹੈ ਸ਼ੀਸ਼ੀ ਦਾ ਪਾਰਟੀਕੂਲਰਲੀ, ਇਹ ਤੇ ਸਕੈਨ ਕਰਕੇ ਅਸੀਂ ਪਤਾ ਕਰ ਸਕਦੇ ਹਾਂ ਵੀ ਇਹ ਓਰੀਜਨਲ ਹੈ ਕਿ ਨਹੀਂ ਹੈਗੀ। ਇਹੀ ਕਾਰਨ ਹੁੰਦਾ ਹੈ ਵੀ ਜਿਹੜੀ ਚੀਜ਼ ਜਿਹੜੀ ਕੰਪਨੀ ਨੇ ਪਹਿਲਾਂ ਬਣਾਤੀ, ਉਹਦਾ ਰੇਟ ਜ਼ਿਆਦਾ ਹੁੰਦਾ ਹੈ, ਕਿਉਂਕਿ ਉਹਨਾਂ ਨੇ ਉਹ ਖੋਜ ਕਰਕੇ ਦਵਾਈ ਬਣਾਈ ਹੈ। ਹੁਣ ਆਪਾਂ ਦੂਸਰੀ ਗੱਲ ਕਰਾਂਗੇ ਮਿੱਤਰੋ, ਉਹ ਇਹ ਹੈ ਵੀ ਕਦੋਂ ਕਿਹੜੀ ਦਵਾਈ ਹੈ ਜਿਹੜੀ ਵਰਤਣੀ ਚਾਹੀਦੀ ਹੈ, ਕਦੋਂ ਆਪਾਂ ਜਿਹੜੀ ਹੈ ਉਹ ਜਮਾਂ ਓਰੀਜਨਲ ਵਰਤੀਏ ਤੇ ਜਦੋਂ ਆਪਾਂ ਇਹਦੀ ਕਾਪੀ ਕਹਿ ਸਕਦੇ ਹਾਂ ਜਾਂ ਐਂ ਕਹਿ ਸਕਦੇ ਹਾਂ ਵੀ ਇੱਕ ਜੈਨਰਿਕ ਦਵਾਈ ਵਰਤ ਸਕਦੇ ਹਾਂ। ਇਹਨਾਂ ਦਾ ਆਪਸ ਦੇ ਵਿੱਚ ਲਗਭਗ ਅੱਧ ਦਾ ਫਰਕ ਹੁੰਦਾ। ਸਿੰਜੈਂਟਾ ਦੀ ਚੈਸ ਹੋ ਗਈ, ਨੋਮਨੀ ਗੋਲਡ ਪਾਈ ਵਾਲਿਆਂ ਦੀ ਹੋ ਗਈ, ਇਸੇ ਤਰ੍ਹਾਂ ਕਣਕ ਦੇ ਵਿੱਚ ਅੱਗੇ ਟੌਪ ਲੀਡਰ, ਇਹ ਸਾਰੀਆਂ ਜਿਹੜੀਆਂ ਓਰੀਜਨਲ ਕੰਪਨੀਆਂ ਦੀਆਂ ਦਵਾਈਆਂ ਨੇ। ਉਦੋਂ ਬਾਅਦ ਇਹਨਾਂ ਦੀਆਂ ਕਾਪੀਆਂ ਆਉਂਦੀਆਂ ਨੇ, ਜੈਨਰਿਕ ਆਉਂਦੀਆਂ ਨੇ ਮਤਲਬ।
ਤੇ ਓਵਰਆਲ ਤੁਸੀਂ ਇੰਨਾ ਕੁ ਸਮਝ ਸਕਦੇ ਹੋ ਵੀ ਜਿਹੜੀ ਕੰਪਨੀ ਨੇ ਪਹਿਲਾਂ ਬਣਾਈ ਆ, ਜਿਹਦਾ ਓਰੀਜਨਲ ਨਾਂ ਚੱਲਦਾ, ਉਹਦੇ ਨਾਲੋਂ ਜਿਹਨੇ ਉਹਦੀ ਕਾਪੀ ਬਣਾਈ ਆ, ਜਿਹਨੇ ਜੈਨਰਿਕ ਬਣਾਈ ਆ, ਉਹਨਾਂ ਦਾ ਲਗਭਗ ਰੇਟ ਵੀ ਅੱਧਾ ਹੁੰਦਾ, ਤਾਂ ਉਸ ਹਿਸਾਬ ਨਾਲ ਅਸਰ ਵੀ ਤੁਸੀਂ ਕਹਿ ਸਕਦੇ ਹੋ ਵੀ ਅੱਧਾ ਕਰਦੀ ਆ। ਪਰ ਕਈ ਕੰਪਨੀਆਂ ਵਧੀਆ ਅਸਰ ਕਰਦੀਆਂ ਨੇ, ਵਧੀਆ ਰਿਜ਼ਲਟ ਨੇ ਉਹਨਾਂ ਦੇ, ਭਾਵੇਂ ਰੇਟ ਘੱਟ ਨੇ, ਠੀਕ ਹੈ ਨਾ। ਉਹਨਾਂ ਨੇ ਆਪਦੀਆਂ ਦਵਾਈਆਂ ਚੰਗੀਆਂ ਪਾਈਆਂ ਨੇ, ਉਸ 'ਚ ਉਸ ਸਾਲਟ ਆ ਜਿਹੜਾ ਵਧੀਆ ਪਾਇਆ, ਪੂਰਾ ਰਿਜ਼ਲਟ ਕਰਦੀਆਂ ਨੇ। ਬਟ ਇਹ ਤੁਹਾਨੂੰ ਦੱਸ ਦਿੰਦੇ ਆਪਾਂ ਕਦੋਂ ਤੁਸੀਂ ਰਿਸਕ ਲੈ ਕੇ ਸਸਤੀ ਕਰ ਸਕਦੇ ਹੋ, ਕਦੋਂ ਜਿਹੜੀ ਆ ਓਰੀਜਨਲ ਹੀ ਕਰਨੀ ਚਾਹੀਦੀ ਹੈ। ਪਹਿਲਾਂ ਤਾਂ ਇਹ ਸਮਝੋ ਮਿੱਤਰੋ ਵੀ ਆਪਾਂ ਝੋਨੇ ਦੇ ਉੱਤੇ ਮੰਨ ਲਓ ਜਿਹੜੀ ਛੋਟੇ ਟਾਈਮ ਦੀ ਵੈਰਾਈਟੀ ਹੈ, 26 ਹੈ, 31 ਹੈ ਜਾਂ 1509 ਹੈ, 1692 ਹੈ, ਇਹ 128 ਹੈ, 29 ਹੈ, ਇਹਨਾਂ ਤੇ ਲਗਭਗ ਆਪਾਂ ਦੋ ਕੁ ਸਪਰੇਹਾਂ ਕਰਦੇ ਹਾਂ, ਦੋ ਸਪਰੇਹਾਂ ਨਾਲ ਪਕਾਉਂਦੇ ਹਾਂ। ਤੇ ਜਿਹੜੀਆਂ ਲੰਬੇ ਟਾਈਮ ਦੀਆਂ ਹੋ ਗਈਆਂ, ਪੂਸਾ ਹੋ ਗਈ ਜਾਂ ਬਾਸਮਤੀ ਦੀ ਮੁੱਛਲ ਹੋ ਗਈ, ਇਹ ਲਗਭਗ ਤਿੰਨ ਸਪਰੇਹਾਂ ਲੈ ਜਾਂਦੀਆਂ ਨੇ, ਜਾਂ ਕਈ ਵਾਰੀ ਮੌਸਮ ਠੀਕ ਰਹੇ ਦੋ ਸਪਰੇਹਾਂ ਨਾਲ ਵੀ ਪੱਕ ਜਾਂਦੀਆਂ ਨੇ। ਤਾਂ ਕਦੋਂ ਕਿਹੜੇ ਟਾਈਮ ਤੇ ਕਿਹੜੀ ਸਪਰੇਅ ਕਰਨੀ ਹੈ? ਵੀ ਜਿਹੜੀ ਆਪਾਂ ਪਹਿਲੀ ਸਪਰੇਅ ਕਰਦੇ ਹਾਂ ਗੋਬਾ ਚੱਕਣ ਵੇਲੇ, ਉਦੋਂ ਕੀ ਹੁੰਦਾ? ਉਦੋਂ ਸਭ ਤੋਂ ਜ਼ਿਆਦਾ ਜਿਹੜਾ ਅਟੈਕ ਹੈ ਉਹ ਹੁੰਦਾ ਸੁੰਡੀ ਦਾ, ਠੀਕ ਹੈ ਨਾ। ਜਦੋਂ ਗੋਬਾ ਚੱਕਦੀ ਹੈ ਫਸਲ, ਤਾਂ ਉਦੋਂ ਸੁੰਡੀ ਵਾਲੀ ਦਵਾਈ ਤੁਸੀਂ ਓਰੀਜਨਲ ਕਰੋ, ਕੋਰਾਜਨ ਕਰ ਲਓ, ਫੇਮ ਕਰ ਲਓ, ਚਾਹੇ ਇੰਪਲੀਗੋ ਕਰ ਲਓ ਸਿੰਜੈਂਟਾ ਦੀ, ਮਤਲਬ ਜਿਹੜੀ ਕੰਪਨੀ ਦਾ ਨਾਂ ਚੱਲਦਾ, ਜਿਹਦਾ ਬ੍ਰਾਂਡ ਹੈ, ਜਿਹਨੇ 35-40 ਦਿਨ ਰਿਜ਼ਲਟ ਦੇਣਾ, ਉਹ ਕਰੋ, ਠੀਕ ਹੈ। ਦੂਜੀ ਗੱਲ ਰਹਿ ਗਈ ਆਪਣੇ ਕੋਲੇ ਕਾਲੇ ਤੇਲੇ ਵਾਲੀ ਦੀ ਤੇ ਫੰਗੀਸਾਈਡ ਦੀ। ਜਿਹੜਾ ਫੰਗੀਸਾਈਡ ਹੈ, ਫੰਗੀਸਾਈਡ ਨਟੀਵੋ, ਐਮੀ ਸਟਾਰ, ਇਹ ਓਰੀਜਨਲ ਆ ਗਏ। ਇਹੀ ਸਾਲਟ ਦੂਜੀਆਂ ਕੰਪਨੀਆਂ ਨੇ ਬਣਾਏ ਹੋਏ ਨੇ, ਮੰਨ ਲਓ ਜੈਨਰਿਕ ਬਣਾਏ ਹੋਏ ਨੇ। ਜੇ ਤਾਂ ਹੈਗੀ ਹੈ ਤੁਹਾਡੀ ਬਾਸਮਤੀ ਵੈਰਾਈਟੀ, ਫਿਰ ਤਾਂ ਤੁਸੀਂ ਕਿਸੇ ਟਾਈਮ ਦਾ ਰਿਸਕ ਲਓ ਹੀ ਨਾ। ਜਿਵੇਂ ਹੁਣ ਮੁੱਛਲ ਵਗੈਰਾ ਨੂੰ ਜ਼ਿਆਦਾ ਫੰਗਸ ਦਾ ਪ੍ਰੋਬਲਮ ਆਉਂਦੀ ਹੈ, ਉੱਥੇ ਤੁਸੀਂ ਓਰੀਜਨਲ ਹੀ ਕਰੋ। ਜਿੱਥੇ ਹੈਗੀ ਆ ਹੁਣ ਮੰਨ ਲਓ ਕਈ ਵੈਰਾਈਟੀਆਂ ਜਿਨ੍ਹਾਂ ਦੇ ਵਿੱਚ ਫੰਗਸ ਆਉਂਦੀ ਨਹੀਂ, 26 ਦੇ ਵਿੱਚ ਬਹੁਤ ਘੱਟ ਆਉਂਦੀ ਆ, ਤਾਂ ਤੁਹਾਨੂੰ ਲੋੜ ਹੀ ਨਹੀਂ, ਤੁਸੀਂ 250-300 ਰੁਪਏ ਵਾਲਾ ਫੰਗੀਸਾਈਡ ਕਰ ਸਕਦੇ ਹੋ, ਠੀਕ ਹੈ। ਸੁੰਡੀ ਵਾਲੀ ਹੋ ਗਈ ਬ੍ਰਾਂਡਡ, ਤਾਂ ਜਿਹੜੀ ਦੂਸਰੀ ਆ ਉਹ ਨਾਨ ਬ੍ਰਾਂਡਡ ਹੋ ਗਈ ਫੰਗੀਸਾਈਡ ਨਾਰਮਲ। ਤੇ ਤੀਜੀ ਦਵਾਈ ਆ ਗਈ ਕਾਲੇ ਤੇਲੇ ਵਾਲੀ। ਕਾਲੇ ਤੇਲੇ ਵਾਲੀ ਜਿਹੜੀ ਚੈਸ ਹੈ, ਉਹ ਤੁਹਾਨੂੰ ਉਸ ਟਾਈਮ ਤੇ ਪਾਉਣ ਦੀ ਲੋੜ ਨਹੀਂ। ਮੈਂ ਜਿਹੜਾ ਇੱਕ ਐਕਸਪੀਰੀਅੰਸ ਕੀਤਾ, ਮੈਂ ਹਮੇਸ਼ਾ ਜਿਹੜੀ ਨਾਨ ਬ੍ਰਾਂਡਡ ਚੈਸ ਹੈ ਉਹ ਪਾਈ ਹੈ ਜਦੋਂ ਗੋਬੇ ਤੇ ਪਹਿਲੀ ਵਾਰੀ ਪਾਈ ਹੈ, ਜਦੋਂ ਗੋਬਾ ਚੱਕਿਆ ਨਹੀਂ ਹੈਗਾ, ਕਿਉਂਕਿ ਮੈਨੂੰ ਪਤਾ ਹੁੰਦਾ 20 ਦਿਨਾਂ ਬਾਅਦ ਸਪਰੇਅ ਕਰਨੀ ਹੈ ਤਾਂ ਉਦੋਂ ਚੈਸ ਪਾਵਾਂਗੇ ਓਰੀਜਨਲ। ਤਾਂ ਬਾਸਮਤੀ ਦੇ ਵਿੱਚ ਤੁਸੀਂ ਇਕੱਲੀ ਫੰਗੀਸਾਈਡ ਤੇ ਸੁੰਡੀ ਵਾਲੀ ਓਰੀਜਨਲ ਬ੍ਰਾਂਡਡ ਪਾ ਲਈ, ਦੂਜੀ ਦੇ ਵਿੱਚ ਨਾਨ ਬਾਸਮਤੀ ਜਾਂ ਛੋਟੇ ਟਾਈਮ ਵਾਲੀ 'ਚ ਤੁਸੀਂ ਇਕੱਲੀ ਸੁੰਡੀ ਵਾਲੀ ਜਿਹੜੀ ਆ ਉਹ ਬ੍ਰਾਂਡਡ ਪਾ ਲਈ, ਬਾਕੀ ਦੋਨੇ ਸਸਤੀਆਂ ਪਾ ਲਈਆਂ, ਠੀਕ ਹੈ। ਇਹਦੇ ਨਾਲ ਫਰਕ ਕੀ ਪਊਗਾ ਵੀ ਜਿਹੜੀ ਦਵਾਈ ਤੁਸੀਂ ਤਿੰਨੇ 500 500 ਦੀਆਂ ਪਾਉਣੀਆਂ ਸੀ, 1500 ਦੀਆਂ ਪਾਉਣੀਆਂ ਸੀ, ਤੁਸੀਂ ਇੱਕ ਦਵਾਈ 500 ਦੀ ਪਾ ਲਈ, ਦੂਜੀਆਂ 250 250 ਦੀਆਂ ਪਾ ਲਈਆਂ, ਤਾਂ ਸਾਰਾ 1000 ਦੇ ਵਿੱਚ ਸਰ ਗਿਆ। ਇੰਨਾ ਕੁ ਫਰਕ ਪੈਂਦਾ। ਹੁਣ ਆ ਗਈ ਗੱਲ ਦੂਜੀ ਸਪਰੇਅ ਦੀ, ਤੀਜੀ ਸਪਰੇਅ ਦੀ। ਹੁਣ ਮੰਨ ਲਓ ਜਦੋਂ ਮੁੱਛਲ ਤੇ ਆਪਾਂ ਕੇਰਾਂ ਨਿੱਸਰ ਗਈ, ਉੱਤੇ ਦੁਬਾਰੇ ਸਪਰੇਅ ਕਰਨੀ ਆ, ਜਾਂ ਦੂਜੀ ਆਪਣੀ 26 ਨਿੱਸਰ ਗਈ, 31 ਆ, 28 ਆ, ਉਹ ਸਾਰੀ ਕੇਰਾਂ ਜਿਹੜੀ ਆ ਬੂਰ ਝੜ ਗਿਆ, ਤੇ ਉਦੋਂ ਬਾਅਦ ਜਿਹੜੀ ਸਪਰੇਅ ਕਰਨੀ ਆ ਉਹਦੇ ਵਿੱਚ ਆਪਾਂ ਕੀ ਕਰਨਾ, ਜਿਹੜੀ ਸੁੰਡੀ ਵਾਲੀ ਆ ਉਹ ਆਪਾਂ ਨੂੰ ਬ੍ਰਾਂਡਡ ਪਾਉਣ ਦੀ ਕੋਈ ਲੋੜ ਨਹੀਂ, ਕੋਈ ਮਰਜ਼ੀ ਵੈਰਾਈਟੀ ਹੈ। ਕਿਉਂਕਿ ਜਿਵੇਂ ਕਿ ਹੁਣ ਟਾਈਮ ਹੈ, ਤੁਸੀਂ ਦੇਖ ਲਓ ਸਤੰਬਰ ਦਾ ਐਂਡ ਆ ਗਿਆ, 20-22 ਤਰੀਕ ਤੋਂ ਬਾਅਦ ਦਾ ਟਾਈਮ ਹੈ, ਇਹ ਤੋਂ ਬਾਅਦ ਠੰਡ ਪੈਣ ਲੱਗ ਜਾਂਦੀ ਹੈ, ਸੁੰਡੀ ਘੱਟ ਜਾਂਦੀ ਹੈ, ਸੁੰਡੀ ਦਾ ਅਟੈਕ, ਕਟਰ ਸੁੰਡੀ ਰਹਿ ਜਾਂਦੀ ਹੈ। ਉਦੋਂ ਤੁਸੀਂ ਕੀ ਕਰੋ, ਤੁਹਾਨੂੰ ਜਿਹੜੀ ਸੁੰਡੀ ਵਾਲੀ ਆ ਉਹ ਬ੍ਰਾਂਡਡ ਪਾਉਣ ਦੀ ਕੋਈ ਲੋੜ ਨਹੀਂ, 600-700 ਰੁਪਈਆ ਕਿੱਲੇ ਦੀ ਪਾਉਣ ਦੀ ਕੋਈ ਲੋੜ ਨਹੀਂ, ਉਦੋਂ ਤੁਸੀਂ 1.9 ਪਾ ਸਕਦੇ ਹੋ, ਜਾਂ ਜਿਹੜੀ ਨਾਨ ਬ੍ਰਾਂਡਡ ਕੋਰਾਜਨ ਹੈ ਇਸ ਤਰ੍ਹਾਂ ਦੀ, ਤੁਸੀਂ ਉਹ ਵਰਤ ਸਕਦੇ ਹੋ। 300 350 ਰੁਪਈਆ ਕਿੱਲੇ ਦਾ ਤੁਹਾਨੂੰ ਉਹ ਖਰਚਾ ਆਊਗਾ।
ਠੀਕ ਹੈ। ਤੇ ਬਾਕੀ ਰਹਿ ਗਈ ਫੰਗੀਸਾਈਡ ਦੀ ਗੱਲ, ਉਹ ਫੇਰ ਜਿਹੜੀ ਨਾਨ ਬਾਸਮਤੀ ਵੈਰਾਈਟੀ ਹੈ, 26 ਹੈ, 28 ਹੈ, 31 ਹੈ ਜਾਂ 28 P 67 ਵਰਗੀਆਂ ਆਪਾਂ ਹਾਈਬ੍ਰਿਡ ਵੈਰਾਈਟੀਆਂ ਨੇ, ਸਾਵਾ ਹੈਗੀ, ਉਹ ਜਦੋਂ ਕੇਰਾਂ ਨਿਸਰ ਗਈ, ਤੁਹਾਨੂੰ ਮਹਿੰਗਾ ਫੰਗੀਸਾਈਡ ਪਾਉਣ ਦੀ ਕੋਈ ਲੋੜ ਨਹੀਂ। 300 ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਸਾਰੇ ਸਾਲਟ ਮਿਲ ਜਾਣਗੇ, ਚਾਹੇ ਗਲੀਲੀਓ ਲੈ ਲਿਓ, ਭਾਵੇਂ ਐਮੀ ਸਟਾਰ ਲੈ ਲਿਓ, ਨਟੀਵੀਓ ਲੈ ਲਓ, ਸਾਰਿਆਂ ਦੇ ਸਾਲਟ ਤੁਹਾਨੂੰ 300 ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਣਗੇ, 300 350 ਰੁਪਏ ਦੀ ਰੇਂਜ 'ਚ ਉਹ ਤੁਸੀਂ ਪਾ ਸਕਦੇ ਹੋ। ਤੇ ਅੱਗੇ ਰਹਿ ਗਈ ਕਾਲੇ ਤੇਲੇ ਵਾਲੀ ਗੱਲ। ਕਾਲੇ ਤੇਲੇ ਦਾ ਤੁਸੀਂ ਇਹ ਦੇਖ ਲਓ ਵੀ ਜੇ ਤੁਹਾਡਾ 15-20 ਦਿਨਾਂ ਦੇ ਵਿੱਚ ਝੋਨਾ ਪਕਾ ਕਰ ਜੂਗਾ ਤਾਂ ਤੁਹਾਨੂੰ ਕੋਈ ਲੋੜ ਨਹੀਂ ਵੀ ਤੁਸੀਂ ਬ੍ਰਾਂਡਡ ਜਿਹੜੀ ਆ ਉਹ ਪਾਓ, ਜਿਹੜੀ ਚੈਸ ਪਾਓ ਜਾਂ ਓਸ਼ੀਨ ਪਾਓ, ਉਹਦੀ ਕੋਈ ਲੋੜ ਨਹੀਂ ਹੈਗੀ। 15-20 ਦਿਨਾਂ ਵਾਸਤੇ ਤੁਸੀਂ ਉਹੀ ਸਾਲਟ ਜਿਹੜਾ ਨਾਨ ਬ੍ਰਾਂਡਡ ਕੰਪਨੀ ਦਾ ਪਾ ਸਕਦੇ ਹੋ, ਜਿਹੜਾ ਕਿ ਤੁਹਾਨੂੰ ਅੱਧੇ ਰੇਟ 'ਚ ਮਿਲ ਜੂਗਾ, ਠੀਕ ਹੈ। ਜੇ ਗੱਲ ਹੁਣ ਆ ਗਈ ਸਪੈਸ਼ਲ, ਆਪਾਂ ਮੁੱਛਲ ਤੇ ਹਮੇਸ਼ਾ ਸਪੈਸ਼ਲ ਗੱਲ ਕਰਦੇ ਹਾਂ ਵੀ ਜੇ ਮੁੱਛਲ ਤੁਹਾਡੀ ਨਿਸਰ ਵੀ ਗਈ ਤਾਂ ਵੀ ਉਹ 30 ਦਿਨ ਲੈ ਜੂਗੀ ਘੱਟੋ ਘੱਟ, ਠੀਕ ਹੈ। 30-35 ਦਿਨ ਉਹ ਖੇਤ ਦੇ ਵਿੱਚ ਰਹੂਗੀ। ਉਹ 'ਤੇ ਤੁਸੀਂ ਦੋ ਚੀਜ਼ਾਂ ਵਧੀਆ ਪਾਇਓ, ਇੱਕ ਤਾਂ ਫੰਗੀਸਾਈਡ ਆ, ਇੱਕ ਜਿਹੜੀ ਤੇਲੇ ਵਾਲੀ ਹੈ, ਕਿਉਂਕਿ ਉਹਨੇ 30-35 ਦਿਨ ਲੈਣਾ ਹੈ ਤੇ ਦੁਬਾਰੇ ਤੁਹਾਨੂੰ ਢੋਲੀ ਚੁੱਕਣ ਦੀ ਲੋੜ ਨਾ ਪਵੇ। ਤੇ ਜਿਹੜੀ ਮੈਂ ਮੁੱਛਲ ਪਕਾਊਂਗਾ ਉਹ ਦੋ ਸਪਰੇਹਾਂ ਨਾਲ ਪਕਾਊਂਗਾ ਐਤਕੀ। ਦੂਜੀ ਸਪਰੇਅ, ਪਹਿਲੀ ਸਪਰੇਅ ਮੈਂ 8 ਤਰੀਕ ਨੂੰ ਕੀਤੀ ਸੀ 9ਵੇਂ ਮਹੀਨੇ ਦੀ ਨੂੰ, ਦੂਸਰੀ ਸਪਰੇਅ ਮੈਂ 28 ਤਰੀਕ ਦੇ ਆਸ-ਪਾਸ ਕਰੂੰਗਾ। ਅੱਜ ਹੋ ਗਈ, ਆਪਾਂ ਵੀਡੀਓ ਰਿਕਾਰਡ ਕਰ ਰਹੇ ਹਾਂ, ਅੱਜ 24 ਤਰੀਕ ਹੋ ਗਈ। ਅੱਜ ਤੋਂ 4-5 ਦਿਨਾਂ ਨੂੰ ਦੂਜੀ ਸਪਰੇਅ ਕਰਾਂਗੇ ਮੁੱਛਲ ਦੇ ਉੱਤੇ ਤੇ ਦੋ ਸਪਰੇਹਾਂ ਦੇ ਨਾਲ ਪਕਾਵਾਂਗੇ। ਜਿਹੜੀ ਇਹ ਦੂਜੀ ਸਪਰੇਅ ਆਪਾਂ ਕਰਨੀ ਆ, ਜਦੋਂ ਝੋਨਾ ਨਿਸਰ ਗਿਆ ਜਾਂ 90% 80% ਜਿਹੜਾ ਉਹ ਬੂਰ ਝੜ ਗਿਆ, ਤਾਂ ਉਦੋਂ ਜਿਹੜੀ ਆਪਾਂ ਫੰਗੀਸਾਈਡ ਆ ਉਹ ਵੀ ਓਰੀਜਨਲ ਪਾਵਾਂਗੇ। ਮੁੱਛਲ ਦੇ ਵਿੱਚ ਨਟੀਵੋ ਪਾ ਲਓ, ਐਮੀ ਸਟਾਰ ਪਾ ਲਓ, ਚਾਹੇ ਜਿਹੜਾ ਮੈਨਕੋਜੋਬ ਤੇ ਅਜੋਕਸੀਟਰੋਬਿਨ ਦਾ ਸਾਲਟ ਆਉਂਦਾ ਉਹ ਕਿਸੇ ਚੰਗੇ ਬ੍ਰਾਂਡ ਦਾ ਪਾ ਲਓ, ਜਾਂ ਫਿਰ ਸਲਟੀਮਾ ਪਾ ਲਓ, ਕੋਈ ਪਾ ਲਓ, ਆਪਾਂ ਚੰਗਾ ਫੰਗੀਸਾਈਡ ਪਾਉਣਾ ਤੇ ਕਾਲੇ ਤੇਲੇ ਵਾਲੀ ਆਪਾਂ ਚੰਗੀ ਦਵਾਈ ਪਾਉਣੀ ਆ। ਓਸ਼ੀਨ ਤੇ ਜਿਹੜਾ ਚੈਸ ਆ ਦੋਨੇ ਵੀ ਪਾ ਸਕਦੇ ਹੋ ਜਾਂ ਦੋਵਾਂ ਚੋਂ ਇੱਕ ਪਾ ਸਕਦੇ ਹੋ, ਡੋਜ਼ ਚੰਗੀ ਦੇ ਸਕਦੇ ਹੋ। ਤੇ ਜਿਹੜੀ ਪਰ ਸੁੰਡੀ ਵਾਲੀ ਆ ਉਹ ਆਪਾਂ ਨੂੰ ਬਾਹਲੀ ਮਹਿੰਗੀ ਪਾਉਣ ਦੀ ਕੋਈ ਲੋੜ ਨਹੀਂ, ਜਾਂ ਤਾਂ ਆਪਾਂ ਇਹਦਾ ਜਿਹੜਾ ਨਾਨ ਬ੍ਰਾਂਡਡ ਕੋਰਾਜਨ ਪਾ ਸਕਦੇ ਹਾਂ, ਜਾਂ ਉਹੀ ਆਪਾਂ 1.9 ਪਾ ਸਕਦੇ ਹਾਂ, ਜਾਂ ਪ੍ਰੋਕਲੇਮ ਵਾਲਾ ਸਾਲਟ ਜਿਹੜਾ ਉਹ ਆਪਾਂ ਵਰਤ ਸਕਦੇ ਹਾਂ। ਤਾਂ ਇਸ ਤਰ੍ਹਾਂ ਨਾਲ ਕੀ ਫਰਕ ਪਊਗਾ ਵੀ ਜਦੋਂ ਆਪਾਂ ਅਲੱਗ-ਅਲੱਗ ਟਾਈਮ 'ਤੇ ਆਪਾਂ ਸਪਰੇਹਾਂ ਕਰਦੇ ਹਾਂ, ਕਈ ਬੰਦੇ ਕੀ ਕਰਦੇ ਆ, ਜਿਵੇਂ ਦੁਕਾਨਦਾਰ ਚੱਲ ਕਹਿ ਫੜਾਉਣ ਦਾ ਸਾਰੀਆਂ ਉਵੇਂ ਹੀ ਪਾਉਣ ਦਾ, ਉਹਨੂੰ ਦੱਸ ਦਿੰਦਾ ਝੋਨਾ ਗੋਭੇ 'ਤੇ ਆ, ਇਹ ਨਹੀਂ ਦੱਸਦਾ ਵੀ ਕਿਹੜੀ ਵੈਰਾਈਟੀ ਹੈ, ਕਿਵੇਂ ਆ, ਸਾਰੀਆਂ ਚੱਕ ਕੇ ਉਹ ਜੇ ਤਾਂ ਬਾਹਲਾ ਦੁਕਾਨਦਾਰ ਨੂੰ ਇਹ ਲੱਗੇ ਵੀ ਇਹ ਕਿਸਾਨ ਵਹਿਮੀ ਆ ਯਾਰ, ਕਿਤੇ ਮੈਨੂੰ ਕਹਿ ਨਾ ਦੇਵੇ ਬੇਦ ਆਏ ਆਏ ਤੋਂ, ਤਾਂ ਉਹਨੇ ਚੱਕ ਕੇ ਸਾਰੀਆਂ ਮਹਿੰਗੀਆਂ ਫੜਾ ਦੇਣੀਆਂ, ਭਾਵੇਂ ਤੁਹਾਨੂੰ 2000 ਨੂੰ ਕਿੱਲਾ ਕਿਉਂ ਨਾ ਪੈ ਜੇ। ਉਹ ਵਿੱਚ ਬੰਦਿਆਂ ਨੇ ਜਦੋਂ ਗੋਭੇ ਵਾਲੀ ਸਪਰੇਅ ਕੀਤੀ ਹੈ, ਮੁੱਛਲ 'ਤੇ ਹਜੇ ਗੋਭਾ ਚੱਕਿਆ ਵੀ ਨਹੀਂ ਸੀ, ਉਦੋਂ ਹੀ ਓਰੀਜਨਲ ਚੈਸ ਪਾਤੀ ਸੀ। ਤਾਂ ਉਹ ਕੋਈ ਇਹ ਨਹੀਂ ਹੈ ਵੀ ਆਪਾਂ ਮਾੜੀ ਮੋਟੀ ਰਿਸਕ ਤਾਂ ਆਪਾਂ ਨੂੰ ਲੈਣੀ ਪੈਂਦੀ ਹੈ। ਤੇ ਬਾਕੀ ਹੁਣ ਸੁੰਡੀ ਵਾਲੀ ਵੀ ਵਿੱਚ ਬੰਦੇ ਓਰੀਜਨਲ ਪਾ ਰਹੇ ਆ, ਬ੍ਰਾਂਡਡ ਪਾ ਰਹੇ ਆ, ਫੇਮ ਪਾ ਰਹੇ ਆ ਜਾਂ ਕੋਰਾਜਨ ਪਾ ਰਹੇ ਆ, ਮੈਨੂੰ ਲੱਗਦਾ ਉਹ ਕੋਈ ਲੋੜ ਨਹੀਂ ਹੈਗੀ। ਤੁਸੀਂ ਆਪਦੀ ਵੈਰਾਈਟੀ ਦੇ ਹਿਸਾਬ ਨਾਲ ਉਹਦਾ ਪਕਾ ਕਿੰਨਾ ਕੁ ਹੋ ਗਿਆ, ਉਹਦੇ ਹਿਸਾਬ ਨਾਲ ਤਿੰਨਾਂ ਸਪਰੇਹਾਂ ਦੇ ਵਿੱਚੋਂ ਜਿਹੜੀ ਮਹਿੰਗੀ ਸਸਤੀ ਜਿਹੜੀ ਆ ਉਹ ਡਿਸਾਈਡ ਕਰ ਸਕਦੇ ਹੋ। ਜ਼ਿਆਦਾ ਪੈਂਦੀ ਹੈ ਵੈਰਾਈਟੀ ਨੂੰ ਫੰਗਸ, ਤਾਂ ਉਸ ਹਿਸਾਬ ਨਾਲ ਤੁਸੀਂ ਫੰਗਸ ਵਾਲੀ ਮਹਿੰਗੀ ਪਾ ਲਓ, ਜੇ ਸੁੰਡੀ ਹੈ ਨਹੀਂ ਤਾਂ ਸੁੰਡੀ ਵਾਲੀ ਸਸਤੀ ਪਾ ਲਓ। ਇੰਨਾ ਕੁ ਅਰੇਂਜਮੈਂਟ ਕਰ ਸਕਦੇ ਹੋ। ਤੁਹਾਨੂੰ ਆਪਾਂ ਦੱਸ ਹੀ ਦਿੱਤਾ ਵੀ ਸਾਲਟ ਸੇਮ ਹੁੰਦਾ ਜਿਹੜਾ ਉਹਦੇ ਵਿੱਚ ਹੁੰਦਾ, ਬਟ ਜਿਹੜਾ ਉਹ ਕੰਪਨੀ ਦਾ ਨਾਂ ਦਾ ਫਰਕ ਪੈ ਜਾਂਦਾ, ਕਿਉਂਕਿ ਜਿਹੜੀ ਕੰਪਨੀ ਜਿਹੜੀ ਚੀਜ਼ ਪਹਿਲਾਂ ਬਣਾਉਂਦੀ ਹੈ ਤਾਂ ਉਹ ਉਹਦਾ ਨਾਮ ਲੱਗਦਾ ਉਹਦੇ 'ਤੇ, ਉਹਦੇ ਕੋਲੇ ਉਹਦੀ ਕਾਪੀਰਾਈਟ ਹੁੰਦੀ ਹੈ, ਉਹਦੇ ਕੋਲੇ ਉਹਦੇ ਪੇਟੈਂਟ ਹੁੰਦੇ ਨੇ, ਇਸ ਕਰਕੇ ਉਹ ਮਹਿੰਗੀ ਵੇਚਦੀ ਹੈ। ਠੀਕ ਹੈ, ਤੇ ਇਹ ਜਾਣਕਾਰੀ ਦਵਾਈਆਂ 'ਚ ਆਪਣੇ ਕਣਕ ਦੇ ਸੀਜ਼ਨ ਦੇ ਵਿੱਚ ਵੀ ਕੰਮ ਆਊਗੀ। ਤੇ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਇਹਦੇ ਬਾਰੇ ਲਾਈਕ ਕਰਕੇ ਕਮੈਂਟ ਕਰਕੇ ਦੱਸੋ, ਤੇ ਆਪਣਾ YouTube channel ਜੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਉਹ ਕਰ ਲਓ ਸਬਸਕ੍ਰਾਈਬ, ਤੇ ਵੀਡੀਓ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ, ਸ਼ੁਕਰੀਆ।